ਅੰਮ੍ਰਿਤਸਰ ਦੇ ਇੱਕ ਪੋਸ਼ ਇਲਾਕੇ ਦੇ ਵਿੱਚ ਇੱਕ MBBS ਡਾਕਟਰ ਦੀ ਰਹੱਸਮਈ ਹਾਲਾਤਾਂ ਦੇ ਵਿੱਚ ਗਾਇਬ ਹੋਣ ਦੀ ਖਬਰ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਡਾਕਟਰ ਨੂੰ ਕਿਡਨੈਪ ਕੀਤਾ ਗਿਆ। ਤਾਂ ਜਾਣਕਾਰੀ ਮੁਤਾਬਕ ਦੱਸ ਦਈਏ ਕਿ ਰਾਤ ਕਰੀਬ 12 ਵਜੇ ਕੁਝ ਅਣਪਛਾਤੇ ਲੋਕ ਡਾਕਟਰ ਨੂੰ ਜ਼ਬਰਦਸਤੀ ਗੱਡੀ 'ਚ ਬਿਠਾ ਕੇ ਆਪਣੇ ਨਾਲ ਲੈ ਗਏ ਨੇ, ਤਾਂ ਜਿਸ ਦੀ CCTV ਤਸਵੀਰਾਂ ਵੀ ਨਿਕਲ ਕੇ ਸਾਹਮਣੇ ਆਈਆਂ ਨੇ। ਤਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਦੇ ਉੱਤੇ ਵੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਕੁਝ ਵਿਅਕਤੀਆਂ ਦੇ ਵੱਲੋਂ ਜ਼ਬਰਦਸਤੀ ਡਾਕਟਰ ਨੂੰ ਗੱਡੀ ਦੇ ਵਿੱਚ ਬਿਠਾਇਆ ਗਿਆ ਔਰ ਉਸ ਤੋਂ ਬਾਅਦ ਗੱਡੀ 'ਚ ਬਿਠਾ ਕੇ ਉੱਥੋਂ ਇਹ ਗੱਡੀ ਲੈ ਕੇ ਚਲੇ ਜਾਂਦੇ ਨੇ। ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਕੁਝ ਸਮੇਂ ਪਹਿਲਾਂ ਪਰਿਵਾਰ ਦੇ ਵਿੱਚ ਜਾਇਦਾਦ ਨੂੰ ਲੈ ਕੇ ਕੁਝ ਵਿਵਾਦ ਚੱਲ ਰਿਹਾ ਸੀ, ਕੁਝ ਜ਼ਮੀਨੀ ਵਿਵਾਦ ਜਿਹੜਾ ਹੈ ਪਰਿਵਾਰਕ ਮੈਂਬਰਾਂ ਦੇ ਵਿੱਚ ਚੱਲ ਰਿਹਾ ਸੀ, ਜਿਸ ਤੋਂ ਬਾਅਦ ਇਹਨਾਂ ਵਿਵਾਦਾਂ ਦੇ ਵਿਚਕਾਰ ਹੀ ਦੇਰ ਰਾਤ ਡਾਕਟਰ ਦਾ ਅਪਹਰਨ ਕਰ ਲਿਆ ਗਿਆ, ਡਾਕਟਰ ਨੂੰ ਕਿਡਨੈਪ ਕਰ ਲਿਆ ਗਿਆ। ਡਾਕਟਰ ਦੀ ਭੈਣ ਦੇ ਵੱਲੋਂ ਦੱਸਿਆ ਗਿਆ ਕਿ ਜਦੋਂ CCTV footage ਸਾਹਮਣੇ ਆਈ ਤਾਂ ਗੁਆਂਢੀਆਂ ਦੇ ਵੱਲੋਂ ਇਹ ਗੱਲ ਦੱਸੀ ਗਈ ਕਿ ਕਿਡਨੈਪਿੰਗ ਦੇ ਵਿੱਚ ਪਰਿਵਾਰ ਦੇ ਕੁਝ ਮੈਂਬਰ ਵੀ ਸ਼ਾਮਿਲ ਨੇ। ਹਾਲਾਂਕਿ ਬਾਅਦ ਦੇ ਵਿੱਚ ਇਹ ਦਾਅਵਾ ਕੀਤਾ ਗਿਆ ਕਿ ਡਾਕਟਰ ਨੂੰ ਕਿਸੇ ਰੀਹੈਬ ਸੈਂਟਰ ਦੇ ਵਿੱਚ ਲੈ ਕੇ ਗਏ ਨੇ, ਰੀਹੈਬ ਸੈਂਟਰ ਦੇ ਵਿੱਚ ਦਾਖਲ ਕਰਾਇਆ ਗਿਆ, ਪਰ ਨਾ ਉਸ ਰੀਹੈਬ ਸੈਂਟਰ ਦਾ ਨਾਮ ਦੱਸਿਆ ਗਿਆ ਤੇ ਨਾ ਹੀ ਡਾਕਟਰ ਉਸ ਸਮੇਂ ਕਿੱਥੇ ਹੈ ਉਹ ਦੱਸਿਆ ਗਿਆ। ਤਾਂ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਪੁਲਿਸ ਨੂੰ ਵੀ ਸ਼ਿਕਾਇਤ ਕੀਤੀ ਗਈ ਹੈ। ਤਾਂ ਵੇਖ ਸਕਦੇ ਹੋ, ਮੌਕੇ ਦੇ ਉੱਤੇ ਪੁਲਿਸ ਵੀ ਪਹੁੰਚੀ ਹੈ। ਪੁਲਿਸ ਦੇ ਵੱਲੋਂ ਬਕਾਇਦਾ ਪਰਿਵਾਰਕ ਮੈਂਬਰਾਂ ਦੇ ਬਿਆਨ ਜਿਹੜੇ ਨੇ ਉਹ ਦਰਜ ਕੀਤੇ ਜਾ ਰਹੇ ਨੇ। ਫਿਲਹਾਲ ਅਜੇ ਡਾਕਟਰ ਦਾ ਨਾ ਤੇ ਕੁਝ ਪਤਾ ਲੱਗਿਆ ਹੈ, ਨਾ ਹੀ ਇਹ ਪਤਾ ਲੱਗਿਆ ਹੈ ਕਿ ਡਾਕਟਰ ਇਸ ਟਾਈਮ ਕਿੱਥੇ ਹੈ। ਤਾਂ ਪਰਿਵਾਰ ਦੇ ਵੱਲੋਂ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਜਲਦ ਤੋਂ ਜਲਦ ਡਾਕਟਰ ਨੂੰ ਲੱਭਿਆ ਜਾਵੇ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਪਰ ਸ਼ਹਿਰ ਦੇ ਪੋਸ਼ ਇਲਾਕੇ ਦੇ ਵਿੱਚ ਇਹੋ ਜਿਹੀ ਕਿਡਨੈਪਿੰਗ ਦਾ ਸਾਹਮਣੇ ਆਉਣਾ ਲਾਅ ਐਂਡ ਆਰਡਰ ਦੇ ਉੱਤੇ ਇੱਕ ਵੱਡਾ ਸਵਾਲ ਖੜਾ ਕਰਦਾ ਹੈ। ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਇੱਕ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਜਿੱਥੇ ਇੱਕ ਪਾਸੇ ਪੋਸ਼ ਏਰੀਏ ਦੇ ਵਿੱਚ ਸ਼ਰੇਆਮ ਹੀ ਕੁਝ ਲੋਕਾਂ ਦੇ ਵੱਲੋਂ ਇੱਕ ਡਾਕਟਰ ਨੂੰ ਜਬਰਨ ਗੱਡੀ 'ਚ ਬਿਠਾਇਆ ਔਰ ਗੱਡੀ 'ਚ ਬਿਠਾ ਕੇ ਉਸ ਨੂੰ ਕਿਡਨੈਪ ਕਰ ਲਿਆ ਗਿਆ। ਦੱਸ ਦਈਏ ਕਿ ਮਾਮਲਾ ਅੰਮ੍ਰਿਤਸਰ ਦੇ ਭੁੱਲਰ ਐਵਨਿਊ ਤੋਂ ਸਾਹਮਣੇ ਆ ਰਿਹਾ, ਜੋ ਕਿ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੀ ਰਿਹਾਇਸ਼ ਦੇ ਨੇੜੇ ਹੈ, ਜਿੱਥੇ ਕਿ MBBS ਡਾਕਟਰ ਨੂੰ ਦੇਰ ਰਾਤ ਇੱਕ ਗੱਡੀ ਦੇ ਵਿੱਚ ਕਿਡਨੈਪ ਕਰ ਲਿਆ ਗਿਆ। ਤਾਂ ਮੌਕੇ ਦੀਆਂ CCTV ਤਸਵੀਰਾਂ ਨੇ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੇਖ ਸਕਦੇ ਹੋ ਕਿਸ ਤਰੀਕੇ ਨਾਲ ਕੁਝ ਲੋਕਾਂ ਦੇ ਵੱਲੋਂ ਜਬਰਨ ਡਾਕਟਰ ਨੂੰ ਗੱਡੀ ਦੇ ਵਿੱਚ ਬਿਠਾਇਆ ਗਿਆ ਔਰ ਗੱਡੀ 'ਚ ਬਿਠਾ ਕੇ ਉਹ ਫਰਾਰ ਹੋ ਗਏ। ਤਾਂ ਪਰਿਵਾਰ ਦੇ ਵੱਲੋਂ ਇਸ ਨੂੰ ਕਿਡਨੈਪਿੰਗ ਦੱਸੀ ਜਾ ਰਹੀ ਹੈ। ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਕੁਝ ਲੋਕਾਂ ਦੇ ਵੱਲੋਂ ਡਾਕਟਰ ਨੂੰ ਕਿਡਨੈਪ ਕੀਤਾ ਗਿਆ। ਤਾਂ ਪੁਲਿਸ ਦੇ ਅੱਗੇ ਪਰਿਵਾਰ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਗਈ ਹੈ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਔਰ ਕਿਹਾ ਜਾ ਰਿਹਾ ਹੈ ਕਿ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋਏਗੀ ਉਹ ਕੀਤੀ ਜਾਵੇਗੀ। ਤਾਂ ਇਸ ਮਾਮਲੇ ਨੂੰ ਲੈ ਕੇ ਪਰਿਵਾਰ ਦੇ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪੂਨਮ ਗਿੱਲ ਹੈ। ਮੇਰੇ ਫਾਦਰ ਇੰਜੀਨੀਅਰ ਜਸਵੰਤ ਸਿੰਘ ਗਿੱਲ ਉਹ ਪੂਰੇ ਹੋ ਗਏ ਸੀ 26 ਨਵੰਬਰ 2019। ਉਹਨਾਂ ਨੂੰ ਕੈਪਸੂਲ ਗਿੱਲ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ। ਉਹ ਵਿਦਆਊਟ will ਪਾਸ ਹੋ ਗਏ ਸੀਗੇ ਤੇ ਉਸ ਤੋਂ ਬਾਅਦ ਸਾਡਾ ਜਿਹੜਾ ਛੋਟਾ ਭਰਾ ਸੀ, ਉਹਨੂੰ ਜਿਵੇਂ ਪਾਪਾ ਨੇ ਵਰਬਲੀ ਕਿਹਾ ਸੀ, ਅਸੀਂ ਸਾਰਿਆਂ ਨੇ ਪਾਵਰ ਆਫ ਅਟਾਰਨੀਜ਼ ਉਹਨੂੰ ਦੇ ਦਿੱਤੀਆਂ। ਬਟ then ਸਾਨੂੰ ਪਿਛਲੇ ਸਾਲ ਤੋਂ ਪਤਾ ਲੱਗਿਆ ਕਿ ਉਹ ਆ ਕੇ ਜੋ ਆਪਣੀ ਮਰਜ਼ੀ ਨਾਲ ਹੁੰਦਾ ਵੇਚੀ ਜਾਂਦਾ ਹੈ, ਸਾਨੂੰ ਕੋਈ ਹਿਸਾਬ ਨਹੀਂ ਦੇ ਰਿਹਾ ਸੀ। ਪਿਛਲੇ ਸਾਲ ਸਾਨੂੰ ਪਤਾ ਲੱਗਿਆ ਕਿ ਉਹ ਘਰ ਵੇਚਣ ਆ ਰਿਹਾ, because ਘਰ ਮੰਮੀ ਦੇ ਨਾਮ ਤੇ ਸੀਗਾ, ਤੇ ਉਹਨੇ ਘਰ ਵੇਚ ਵੀ ਦਿੱਤਾ ਤੇ ਫਿਰ ਅਸੀਂ ਕੇਸ ਕਰਤਾ ਦਿੱਲੀ ਹਾਈ ਕੋਰਟ ਵਿੱਚ। ਹੁਣ 2 ਦਸੰਬਰ 2025 ਚ ਸਾਡੇ ਫੇਵਰ 'ਚ ਆਰਡਰ ਆਇਆ ਕਿ ਐਵਰੀਥਿੰਗ is under HUF। ਸਾਡੇ ਲਈ ਆਰਡਰ ਸੀਗਾ, ਲਾਈਕ ਇਨ ਆਰ ਫੇਵਰ, ਤੇ This was on the 2nd of December 2025 ਔਰ ਉਸ ਤੋਂ ਬਾਅਦ ਫਿਰ ਸਾਨੂੰ ਪਤਾ ਲੱਗਿਆ ਕਿ ਮੰਡੇ, ਦਿਸ ਮੰਡੇ, ਕਿਸੇ ਨੇ ਮਿਊਨਿਸਪਲ ਕਾਰਪੋਰੇਸ਼ਨ 'ਚ ਜਾ ਕੇ ਕੰਪਲੇਨ ਕੀਤੀ ਹੈ ਕਿ ਹਸਪੀਟਲ ਦੇ ਪੇਪਰ ਨਹੀਂ ਠੀਕ। ਉਹ ਜਾ ਕੇ ਮੇਰੇ ਬ੍ਰਦਰ ਨੇ ਦਿਖਾਏ, they were all in order. ਤੇ ਮੇਰੇ ਜਿਹੜੀ ਭਾਬੀ ਹੈ, she is in Jodhpur ਕਿਉਂਕਿ ਉਹਦੇ ਫਾਦਰ ਬਹੁਤ ਬਿਮਾਰ ਨੇ, ਤੇ ਜਿਹੜਾ ਮੇਰਾ ਨੈਫਿਊ ਹੈ ਉਹ ਬੰਬੇ ਕੰਮ ਕਰਦਾ ਹੈ। They are still in shock, ਉਹਨਾਂ ਨੂੰ ਕੁਝ ਨਹੀਂ ਸਮਝ ਆ ਰਹੀ। ਸੋ ਮੇਰਾ ਬ੍ਰਦਰ 25th ਦਸੰਬਰ ਦੀ ਨਾਈਟ 12 ਕੁ ਵਜੇ ਚਾਰ ਬੰਦੇ ਆਏ ਘਰ ਦੇ ਬਾਹਰ, ਗੱਡੀ 'ਚ ਆਏ, ਚਿੱਟੀ ਗੱਡੀ 'ਚ ਆਏ ਤੇ ਉਹਨਾਂ ਨੇ ਜ਼ਬਰਦਸਤੀ ਉਹਨੂੰ ਵਿੱਚ ਵਾੜ ਲਿਆ। ਜਿਵੇਂ ਤੁਸੀਂ ਵੀਡੀਓ 'ਚ ਦੇਖੋਗੇ, ਉਹ ਚੀਕਾਂ ਮਾਰ ਰਿਹਾ, ਬਚਾਓ ਬਚਾਓ ਕਰ ਰਿਹਾ ਹੈ ਤੇ ਮਗਰ ਕਿਸੇ ਨੇ ਉਹਦੀ ਕੋਈ ਮਦਦ ਨਹੀਂ ਕੀਤੀ। ਉਸ ਤੋਂ ਬਾਅਦ ਜਦੋਂ ਅਗਲੇ ਦਿਨ ਮੈਂ ਸਾਰਾ ਦਿਨ ਉਹਨੂੰ ਕਾਲ ਕਰੀ ਗਈ, ਫਿਰ ਸਾਡੇ ਹਸਪੀਟਲ 'ਚੋਂ ਬੱਚੇ ਜਿਹੜੇ ਸੀਗੇ, ਜਿਹੜੇ ਉੱਥੇ ਉਹਦੇ ਨਾਲ ਕੰਮ ਕਰਦੇ ਆ, ਉਹ ਅਗਲੇ ਦਿਨ ਘਰ ਜਾ ਕੇ ਜਦੋਂ ਉਹਨਾਂ ਨੇ ਦੇਖਿਆ ਤੇ ਕਿਸੇ ਨੇ ਉਹਨਾਂ ਨੂੰ CCTV ਦਿਖਾਈ ਤੇ CCTV ਦੇ ਵਿੱਚ ਇਹ ਫੁਟੇਜ ਨਿਕਲੀ ਤੇ ਇਹ ਵੀ one of the neighbours confirmed ਕਿ ਮੇਰਾ ਜਿਹੜਾ ਨੈਫਿਊ ਹੈ, ਛੋਟੇ ਬ੍ਰਦਰ ਰਣਦੀਪ ਸਿੰਘ ਗਿੱਲ ਦਾ ਬੇਟਾ, ਦੀ ਜਿਹੜੀ ਗਰਲਫ੍ਰੈਂਡ ਹੈ, ਉਹ ਆਏ ਸੀਗੇ, ਉਹਨੂੰ ਅਬਡਕਟ ਕਰਕੇ ਲੈ ਗਏ। ਫਿਰ ਜਦੋਂ ਇਹ ਫੜੇ ਗਏ ਤੇ ਫਿਰ ਇਹ ਕਹਿਣ ਲੱਗੇ ਕਿ ਨਹੀਂ, ਅਸੀਂ ਉਹਨੂੰ ਰੀਹੈਬ 'ਚ ਲੈ ਕੇ ਗਏ ਆ। ਹੁਣ ਅਸੀਂ ਜਦੋਂ ਉਹਨਾਂ ਨੂੰ ਪੁੱਛ ਰਹੇ ਕਿਹੜੇ ਰੀਹੈਬ 'ਚ ਲੈ ਕੇ ਗਏ ਹੋ, ਤੇ ਉਹ ਸਾਨੂੰ ਕੁਝ ਨਹੀਂ ਦੱਸ ਰਹੇ, ਸਾਨੂੰ ਕੁਝ ਵੀ ਨਹੀਂ ਪਤਾ ਉਹ ਕਿੱਥੇ ਹੈ। ਪੁਲਿਸ ਕੰਪਲੇਂਟ ਅਸੀਂ ਕੀਤੀ ਹੈ, ਅਸੀਂ ਜਿੱਥੇ ਜਿੱਥੇ ਕਹਿ ਸਕਦੇ ਸੀ ਅਸੀਂ ਕੀਤਾ ਹੈ। ਸਾਨੂੰ ਹੁਣ ਤੱਕ ਨਹੀਂ ਪਤਾ ਸਾਡਾ ਭਰਾ ਕਿੱਥੇ ਹੈ। ਪਲੀਜ਼ ਪਲੀਜ਼ ਸਾਡੀ ਹੈਲਪ ਕਰੋ। ਤੁਹਾਨੂੰ ਜਿੱਥੇ ਵੀ ਪਤਾ ਲੱਗੇ ਉਹਦਾ, ਪਲੀਜ਼ ਉਹਦਾ ਪਤਾ ਕਰੋ। ਉਹ is a married man with a child, ਉਹ ਮੇਰਾ ਭਰਾ ਹੈ। ਤੇ ਮੈਨੂੰ ਤਾਂ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਉਹ ਪਲੀਜ਼ ਫਾਈਂਡ ਕਰੋ ਕਿੱਥੇ ਹੈ।
ਮਤਲਬ ਬੀਤੀ ਰਾਤ ਕੋਈ 12:30, 12:45 ਵਜੇ ਦਾ ਟਾਈਮ ਸੀਗਾ। ਉਸ ਤੋਂ ਪਹਿਲਾਂ 2 ਘੰਟੇ ਪਹਿਲਾਂ ਪ੍ਰਦੀਪ ਸ਼ਰਮਾ ਜੀ ਨਾਲ ਹਸਪੀਟਲ ਸਟਾਫ ਆਏ ਸੀ ਕਿ ਅੱਜ OPD ਵਿੱਚ ਸਵੇਰੇ ਡਾਕਟਰ ਸਾਹਿਬ ਨਹੀਂ ਆਏ, ਉਹਨਾਂ ਦਾ ਫੋਨ ਸੁੱਚ ਆਫ ਆ ਰਿਹਾ। ਤੇ ਉਹਨਾਂ ਦੀ ਵੈਰੀਫਾਈ ਕਰਨ ਵਾਸਤੇ ਘਰ ਮੁਹੱਲੇ ਵਿੱਚ ਗਏ ਲੋਕਾਂ, ਪਰ ਮੁਹੱਲੇ ਵਾਲਿਆਂ ਨੇ ਕਿਹਾ ਵਾ ਕਿ ਡਾਕਟਰ ਸਾਹਿਬ ਨੂੰ ਕੋਈ ਚਾਰ ਪੰਜ ਬੰਦੇ ਆਪਣੀ ਗੱਡੀ 'ਚ ਫਲਾਣੀ 'ਚ ਲੈ ਗਏ ਨੇ, ਉਹ ਦੱਸਦੇ ਕਿ ਇਹ ਡਰੱਗ ਸੈਂਟਰ ਲੈ ਕੇ ਜਾ ਰਹੇ, ਇਹਨਾਂ ਨੂੰ ਕੋਈ ਪ੍ਰੋਬਲਮ ਹੈ। ਉਹਦੇ ਦੌਰਾਨ ਫਿਰ ਇਹਨਾਂ ਨੇ ਆਪਣੇ ਆ ਕੇ ਇੱਕ ਪਰਸਨਲੀ ਦਰਖਾਸਤ ਦਿੱਤੀ। ਉਹਦੇ ਰਿਗਾਰਡਿੰਗ ਆਪਾਂ SHO ਸਾਹਿਬ ਸਿੱਧਾ ਕਰਨਦੀਪ ਸਿੰਘ ਤੇ ਮੈਂ ਆਪਣੀ ਟੀਮ ਲੈ ਕੇ ਮੌਕੇ ਤੇ ਪਹੁੰਚਿਆ, CCTV ਖੰਗਾਲੇ, ਸਾਰੀ ਵੈਰੀਫਾਈ ਕੀਤਾ। ਜੋ ਅੱਜ ਉਹਨਾਂ ਨੇ ਫਿਰ ਸਾਨੂੰ ਇੱਕ ਇਨਫੋਰਮੇਸ਼ਨ ਦਿੱਤੀ ਕਿ ਇਹ ਸਾਨੂੰ ਪਤਾ ਚੱਲਿਆ ਕਿ ਇਹ ਤਰਨਤਾਰਨ ਗੋਇੰਦਵਾਲ ਸਾਹਿਬ ਡਰੱਗ ਸੈਂਟਰ ਸੁਖਮਨੀ 'ਚ ਐਡਮਿਟ ਨੇ। ਉਹਦੇ ਦੌਰਾਨ ਅਸੀਂ ਆਏ ਹਾਂ ਇੱਥੇ ਆ ਕੇ ਉਹਨਾਂ ਨੂੰ ਆਪਣੇ ਲੈ ਕੇ ਤੇ ਸਹੀ ਸਲਾਮਤ ਹਾਲਤ ਵਿੱਚ ਡਾਕਟਰ ਸਾਹਿਬ ਨੂੰ ਲੈ ਕੇ ਅੰਮ੍ਰਿਤਸਰ ਜਾ ਰਹੇ ਹਾਂ। ਉਸ ਤੋਂ ਬਾਅਦ ਜੋ ਵੀ ਸਾਹਮਣੇ ਤਫਤੀਸ਼ ਇਨਵੈਸਟੀਗੇਸ਼ਨ ਆਏਗੀ, ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕਰਕੇ ਅਮਲ 'ਚ ਲਿਆਂਦੀ ਜਾਏਗੀ ਜੋ ਵੀ।
ਸਰ, ਡਰੱਗ ਸੈਂਟਰ ਵਾਲਿਆਂ ਨੇ ਕੋਈ ਪੁਲਿਸ ਥਾਣੇ ਕੰਪਲੇਂਟ ਦੱਸਿਆ ਕਿ ਅਸੀਂ ਬੰਦਾ ਲੈ ਕੇ ਚੱਲੇ ਹਾਂ, ਕਿਉਂਕਿ ਦੂਸਰੇ ਜ਼ਿਲ੍ਹੇ ਦਾ ਮਾਮਲਾ ਸੀ?
ਹਾਂ, ਮੈਂ ਇਹਨਾਂ ਨੂੰ ਸਵਾਲ ਕੀਤਾ ਸੀਗਾ ਕਿ ਤੁਸੀਂ ਸੰਬੰਧਿਤ ਥਾਣੇ ਨੂੰ ਕੋਈ ਨੋਟਿਸ ਜਾਂ ਕੋਈ ਦੱਸ ਕੇ ਆਏ ਕਿ ਅਸੀਂ ਅੰਮ੍ਰਿਤਸਰ ਸਿਟੀ 'ਚ ਲੈ ਕੇ ਆਏ। ਇਹ ਕਹਿੰਦੇ ਸਾਡੇ ਤਰਨਤਾਰਨ 'ਚ ਇਸ ਤਰ੍ਹਾਂ ਦੀ ਕਦੀ ਨਹੀਂ ਗੱਲ, ਲੇਕਿਨ ਸਾਡੇ ਤੁਹਾਡੇ ਅੰਮ੍ਰਿਤਸਰ ਸਾਨੂੰ ਨਹੀਂ ਪਤਾ, ਲੇਕਿਨ ਇਹਨਾਂ ਦਾ ਫਰਜ਼ ਬਣਦਾ ਸੀਗਾ ਤਾਂ ਸਿਟੀ ਸੰਬੰਧਿਤ ਥਾਣੇ ਨੂੰ ਦੱਸ ਕੇ ਤੇ ਨੋਟਿਸ ਲਿਆਉਂਦੇ ਤਾਂ ਜਿੰਨੀ ਪਰੇਸ਼ਾਨੀ ਨੂੰ ਫਰਜ਼ ਅਮਨ ਸ਼ਾਂਤੀ ਭੰਗ ਨਾ ਹੁੰਦੀ। ਸਾਰਾ ਸਟਾਫ, ਸਾਰਾ ਹਸਪੀਟਲ ਵੀ ਤਰਾਸ ਰਾਸ ਕਰ ਰਿਹਾ।
ਤੇ ਹੁਣ ਸਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਕਾਰਵਾਈ ਜੋ ਵੀ ਇਨਵੈਸਟੀਗੇਸ਼ਨ ਸਾਹਮਣੇ ਆਏਗਾ, ਉਸ ਅਫਸਰਾਂ ਨਾਲ ਸਲਾਹ ਕਰਕੇ ਇਹਨਾਂ ਜੇ ਤਤੀਮਾ ਬਿਆਨ ਲੈਣਾ ਫਿਰ ਨਾਲ ਲਵਾਂਗੇ, ਨਾਲ ਅਟੈਚ ਕਰਾਂਗੇ। ਜੋ ਵੀ ਕਾਰਵਾਈ ਹੋਣੀ ਉਸ ਮੁਤਾਬਕ ਕਾਰਵਾਈ ਕਰਾਂਗੇ। ਜੋ ਵੀ ਦੋਸ਼ੀ ਹੋਏਗਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।